ਸਟੇਸ਼ਨ ਤੇ ਦੇਖੋ, ਅਸੀਂ ਚੱਪੇ ਚੱਪੇ ਤੇ ਸਾਡੀ ਫੋਰਸ ਲੱਗੀ ਹੋਈ ਹੈ। ਜਿੰਨੀ ਫੋਰਸ ਤੁਸੀਂ ਦੇਖ ਰਹੇ ਹੋ ਕਿ ਯੂਨੀਫਾਰਮ 'ਚ, ਉਸ ਤੋਂ ਵੀ ਜ਼ਿਆਦਾ ਫੋਰਸ ਅਸੀਂ ਸਿਵਲ ਸਟਾਫ ਦੇ ਤੌਰ ਤੇ ਲਾਈ ਹੋਈ ਹੈ। ਤੇ
ਮੁਲਾਜ਼ਮ ਜਿਹੜੇ ਨੇ ਇਹ ਲੱਗੇ ਹੋਏ ਨੇ ਡਿਊਟੀ ਤੇ ਤੈਨਾਤ ਨੇ।
ਲਗਭਗ ਸੌ ਦੇ ਕਰੀਬ ਮੁਲਾਜ਼ਮ ਜੋ ਜੀਆਰਪੀ ਦਾ ਅਤੇ ਸੌ ਦੇ ਕਰੀਬ ਹੀ ਮੁਲਾਜ਼ਮ ਜੋ ਆਰਪੀਐਫ ਦਾ। ਇਸ ਤੋਂ ਇਲਾਵਾ ਡਿਸਟ੍ਰਿਕਟ ਪੁਲਿਸ ਦੀ ਜੋ ਪੀਸੀਆਰ ਟੀਮ ਹੈ, ਉਹ ਵੀ ਸਮੇਂ-ਸਮੇਂ ਤੇ ਆ ਕੇ ਸੀਨੀਅਰ ਆਫੀਸਰ ਨਾਲ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ। ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਲਵਾਰਿਸ ਚੀਜ਼ ਮਿਲਦੀ, ਉਸ ਨੂੰ ਨਜ਼ਰਅੰਦਾਜ਼ ਨਾ ਕਰੋ, ਤਾਂ ਤੁਰੰਤ ਸਾਨੂੰ ਸੂਚਨਾ ਦਿਓ ਤਾਂ ਜੋ ਕੋਈ ਇਹੋ ਜਿਹੀ ਘਟਨਾ ਨੂੰ ਅਸੀਂ ਸਮੇਂ ਰਹਿੰਦੇ ਹੀ ਰੋਕ ਸਕੀਏ।
Jan Hetaishi, टीआरपी नहीं भरोसा आपका।
ਛੱਬੀ ਜਨਵਰੀ ਨੂੰ ਧਿਆਨ ਵਿੱਚ ਰੱਖਦਿਆਂ ਲਗਾਤਾਰ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਨੇ ਉਹ ਪੁਖਤਾ ਕੀਤੇ ਜਾ ਰਹੇ ਨੇ। ਗੱਲਬਾਤ ਕਰ ਲੈਣੇ ਮੇਰੇ ਨਾਲ ਜਤਿੰਦਰ ਸਿੰਘ ਜੀ ਨੇ। ਸਰ, ਲੁਧਿਆਣਾ ਰੇਲਵੇ ਸਟੇਸ਼ਨ ਦੀ ਜੇਕਰ ਗੱਲ ਕਰੀਏ, ਕਾਫੀ ਸੈਂਸਿਟਿਵ ਏਰੀਆ ਮੰਨਿਆ ਜਾਂਦਾ ਹੈ, ਕਿਸ ਤਰੀਕੇ ਨਾਲ ਜਿਹੜੇ ਸੁਰੱਖਿਆ ਦੇ ਜਿਹੜੇ ਤੁਸੀਂ ਇੰਤਜ਼ਾਮ ਨੇ ਉਹ ਪੁਖਤਾ ਕਰ ਰਹੇ ਹੋ?
ਜੀ, ਸਾਡੀ ਕਾਫੀ ਦਿਨਾਂ ਤੋਂ ਲਗਾਤਾਰ ਰੈਗੂਲਰ ਚੈਕਿੰਗ ਚੱਲ ਰਹੀ ਹੈ। ਜੀਆਰਪੀ ਤੇ ਆਰਪੀਐਫ ਸਟਾਫ ਦੀ ਸਾਡੀ ਜੁਆਇੰਟ ਚੈਕਿੰਗ ਚੱਲ ਰਹੀ ਹੈ। ਹੁਣ ਜਿਸ ਤਰ੍ਹਾਂ ਤੁਸੀਂ ਦੇਖਿਆ ਸੀ, ਸਾਰੇ ਸਟੇਸ਼ਨ ਦੀ ਚੈਕਿੰਗ ਕੀਤੀ ਹੈ। ਇਸ ਤੋਂ ਇਲਾਵਾ ਡਿਸਟ੍ਰਿਕਟ ਪੁਲਿਸ ਵੱਲੋਂ ਵੀ ਸੀਨੀਅਰ ਆਫੀਸਰਸ ਆਉਂਦੇ ਨੇ ਤਾਂ ਉਹਨਾਂ ਨਾਲ ਮਿਲ ਕੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਅਸੀਂ ਤਾਂ ਕਾਫੀ ਦਿਨ ਤੋਂ ਕਾਸ ਆਪਰੇਸ਼ਨ ਕਰ ਰਹੇ ਹਾਂ ਜੀ। ਬਿਲਕੁਲ
ਸਰ, ਜੇ ਛੱਬੀ ਜਨਵਰੀ ਨੂੰ ਸਪੈਸ਼ਲ ਆਪਾਂ ਮੁੱਖ ਧਿਆਨ ਰੱਖੀਏ ਤਾਂ ਉਸ ਤੋਂ ਪਹਿਲੇ ਕੁਝ ਸੰਦਿਗਧ ਜਾਂ ਕੁਝ ਜਿਹਦੇ ਸ਼ੱਕੀ ਵਿਅਕਤੀ ਹੁੰਦੇ ਨੇ, ਤੁਸੀਂ ਉਹ ਉਹਨਾਂ ਨੂੰ ਫੜਿਆ, ਕੋਈ ਹਿਰਾਸਤ ਲਿੱਤਾ ਤੇ ਕਿਸ ਤਰੀਕੇ ਦੀ ਅੱਗੇ?
ਜੀ, ਬਿਲਕੁਲ। ਅਸੀਂ ਕੁਝ ਦਿਨ ਪਹਿਲਾਂ ਡਿਊਰਿੰਗ ਚੈਕਿੰਗ ਹੀ ਦੋ ਅਜਿਹੇ ਵਿਅਕਤੀ ਗ੍ਰਿਫਤਾਰ ਕੀਤੇ ਸੀ ਜਿਨ੍ਹਾਂ ਦੇ ਕਾਫੀ ਚੋਰੀ ਤੇ ਸਨੈਚਿੰਗ ਦੇ ਪਰਚੇ ਦਰਜ ਸੀ, ਜੋ ਆਪਣੇ ਕੋਰਟ ਤੋਂ ਭਗੌੜੇ ਸੀਗੇ, ਤਰੀਕਾਂ ਦੇ ਨਹੀਂ ਜਾ ਰਹੇ ਸੀ। ਅਸੀਂ ਉਹਨਾਂ ਨੂੰ ਕੋਰਟ ਤੇ ਪੇਸ਼ ਕਰਕੇ ਜੇਲ੍ਹ ਭੇਜ ਦਿੱਤਾ। ਜੀਆਰਪੀ ਦੇ ਹੀ ਪਰਚੇ ਦਰਜ ਸੀ ਉਹਨਾਂ ਦੇ। ਉਸ ਤੋਂ ਇਲਾਵਾ ਅਸੀਂ ਕੱਲ੍ਹ ਦੋ ਸਨੈਚਰਸ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਸਾਨੂੰ ਇੱਕ ਚਾਕੂ ਬਰਾਮਦ ਹੋਇਆ, ਜੋ ਦਿਖਾ ਕੇ ਆਪਣੇ ਸਵਾਰੀਆਂ ਨੂੰ ਡਰਾ ਧਮਕਾ ਕੇ ਉਹ ਸਨੈਚਿੰਗ ਵਗੈਰਾ ਕਰਦੇ ਸੀ, ਤੇ ਚਾਰ ਸਾਨੂੰ ਚੋਰੀ ਦੇ ਮੋਬਾਈਲ ਬਰਾਮਦ ਹੋਏ ਉਹਨਾਂ ਤੋਂ। ਫਿਲਹਾਲ ਉਹਨਾਂ ਦਾ ਪੁਲਿਸ ਰਿਮਾਂਡ ਲਿਆ ਹੋਇਆ, ਹੋਰ ਪੁੱਛਗਿੱਛ ਵੀ ਜਾਰੀ ਹੈ ਕਿ ਕਿੰਨਾ ਵਾਰਦਾਤਾਂ ਦੇ ਵਿੱਚ ਉਹ ਇਨਵੋਲਵ ਸੀਗੇ।
ਸਰ, ਜਿਵੇਂ ਤੁਸੀਂ ਰਾਊਂਡ ਅਪ ਕਰਦੇ ਹੋ, ਇੱਥੇ ਦੇਖਦੇ ਹੋ ਵੀ ਜਿਹੜੇ ਸ਼ੱਕੀ ਵਿਅਕਤੀ ਨੇ, ਆਮ ਤੌਰ ਤੇ ਅਮੂਮਨ ਦੇਖਿਆ ਜਾਵੇ ਤਾਂ ਕੀ ਲੱਗਦਾ ਆ ਵੀ ਉਹ ਨਸ਼ੇੜੀ ਹੁੰਦੇ ਨੇ ਜਾਂ ਯਾਤਰੀ ਹੁੰਦੇ ਨੇ, ਕਿਸ ਤਰੀਕੇ ਦੀ ਉਹਨਾਂ ਦੀ ਜਿਹੜੀ ਪਹਿਚਾਣ ਤੁਸੀਂ ਉਹ ਕਰਦੇ ਹੋ?
ਜੀ, ਕੁਛ ਤਾਂ ਚਲੋ ਸਾਨੂੰ ਐਕਸਪੀਰੀਅੰਸ ਹੋ ਜਾਂਦਾ ਕਿਉਂਕਿ ਇਸ ਪ੍ਰੋਫੈਸ਼ਨ ਦੇ ਹੋਣ ਨਾਲ, ਠੀਕ ਹੈ ਜੀ, ਜਾਂ ਕਿਸੇ ਬੰਦੇ ਦਾ ਕੋਈ ਵੈਲਿਡ ਰੀਜ਼ਨ ਨਹੀਂ ਗਾ ਸਟੇਸ਼ਨ 'ਤੇ ਆਉਣ ਦਾ, ਅਸੀਂ ਉਹਨਾਂ ਤੋਂ ਅਸੀਂ ਅਲੱਗ ਪੁੱਛਗਿੱਛ ਕਰਦੇ ਹਾਂ। ਕੁਛ ਸਾਡੇ ਕੋਲ ਅਜਿਹੇ ਸੋਫਟਵੇਅਰ ਵੀ ਹੈ ਜਿਸ ਜਿਨ੍ਹਾਂ ਨਾਲ ਅਸੀਂ ਫੇਸ ਸਕੈਨ ਕਰਕੇ ਜੋ ਉਸ ਵਿਅਕਤੀ ਦਾ ਕੋਈ ਵੀ ਕ੍ਰਿਮੀਨਲ ਰਿਕਾਰਡ ਅਸੀਂ ਉਸ ਬਾਰੇ ਪਤਾ ਕਰ ਸਕਦੇ ਹਾਂ ਜੀ।
ਜਿੱਦਾਂ ਹੁਣ ਰੇਲਵੇ ਲਾਈਨ ਤੇ ਵੀ ਜਿਹੜਾ ਬਲਾਸਟ ਹੋਇਆ, ਲੋਕੋ ਪਾਇਲਟ ਵੀ ਘਾਇਲ ਹੋਇਆ, ਤੇ ਲੁਧਿਆਣਾ ਵਾਸੀਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ ਵੀ ਰੇਲਵੇ ਸਟੇਸ਼ਨ ਜਾਈਏ ਤੇ ਕਿਤੇ ਇਸ ਤਰ੍ਹਾਂ ਦੀ ਕੋਈ ਵਾਰਦਾਤ ਜਾਂ ਕੋਈ ਇਸ ਤਰ੍ਹਾਂ ਦਾ ਭਾਣਾ ਨਾ ਵਰਤ ਜਾਵੇ। ਲੁਧਿਆਣਾ ਵਾਸੀਆਂ ਨੂੰ ਕੀ ਸੰਤੁਸ਼ਟੀ ਕਿਸ ਤਰ੍ਹਾਂ ਦਿਵਾਉਂਦੇ ਹੋ ਤੁਸੀਂ?
ਅਸੀਂ ਉਹਨਾਂ ਨੂੰ ਇਹ ਸੰਤੁਸ਼ਟੀ ਦਿਵਾਉਂਦੇ ਕਿ ਸਟੇਸ਼ਨ 'ਤੇ ਦੇਖੋ, ਅਸੀਂ ਚੱਪੇ ਚੱਪੇ 'ਤੇ ਸਾਡੀ ਫੋਰਸ ਲੱਗੀ ਹੋਈ ਹੈ। ਜਿੰਨੀ ਫੋਰਸ ਤੁਸੀਂ ਦੇਖ ਰਹੇ ਹੋ ਕਿ ਯੂਨੀਫਾਰਮ 'ਚ, ਉਸ ਤੋਂ ਵੀ ਜ਼ਿਆਦਾ ਫੋਰਸ ਅਸੀਂ ਸਿਵਲ ਸਟਾਫ ਦੇ ਤੌਰ 'ਤੇ ਲਾਈ ਹੋਈ ਹੈ। ਉਸ ਤੋਂ ਇਲਾਵਾ ਜੋ ਟਰੈਕਸ ਦੀ ਗੱਲ ਆ ਤਾਂ ਟਰੈਕਸ 'ਤੇ ਅਸੀਂ ਸਪੈਸ਼ਲ ਪੈਟਰੋਲਿੰਗ ਪਾਰਟੀਸ ਲਗਾਈਆਂ ਹੋਈਆਂ, ਜੋ ਆਪਣਾ ਏਰੀਆ ਵੰਡਿਆ ਹੋਇਆ ਉਹਨਾਂ ਨੂੰ, ਉਸ 'ਤੇ ਚੌਵੀ ਘੰਟੇ ਪੈਟਰੋਲਿੰਗ ਹੋ ਰਹੀ ਹੈ ਤਾਂ ਕਿ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦਿੱਤਾ ਜਾ ਸਕੇ।
ਕਿੰਨੇ ਕੁ ਮੁਲਾਜ਼ਮ ਜਿਹੜੇ ਨੇ ਇਹ ਲੱਗੇ ਹੋਏ ਨੇ ਡਿਊਟੀ ਤੇ ਤੈਨਾਤ ਨੇ?
ਅਤੇ ਲਗਭਗ ਸੌ ਦੇ ਕਰੀਬ ਮੁਲਾਜ਼ਮ ਜੋ ਜੀਆਰਪੀ ਦਾ ਅਤੇ ਸੌ ਦੇ ਕਰੀਬ ਹੀ ਮੁਲਾਜ਼ਮ ਜੋ ਆਰਪੀਐਫ ਦਾ। ਇਸ ਤੋਂ ਇਲਾਵਾ ਡਿਸਟ੍ਰਿਕਟ ਪੁਲਿਸ ਦੀ ਜੋ ਪੀਸੀਆਰ ਟੀਮ ਹੈ, ਉਹ ਵੀ ਸਮੇਂ-ਸਮੇਂ ਤੇ ਆ ਕੇ ਸੀਨੀਅਰ ਆਫੀਸਰ ਨਾਲ ਰੇਲਵੇ ਸਟੇਸ਼ਨ ਦੀ ਚੈਕਿੰਗ ਕਰਦੇ ਪਏ ਨੇ।
ਤੇ ਪਬਲਿਕ ਤੋਂ ਕੀ ਸਹਿਯੋਗ ਮੰਗਦੇ ਹੋ? ਕਿਉਂਕਿ ਰੇਲਵੇ ਸਟੇਸ਼ਨ ਤੇ ਕੋਈ ਨਾ ਕੋਈ ਸੁਨੇਹਾ ਵੀ ਜੇ ਮਿਲ ਜਾਵੇ ਤਾਂ ਆਪਾਂ ਵੱਡੀ ਵਾਰਦਾਤ ਨੂੰ ਰੋਕ ਸਕਦੇ ਹਾਂ। ਪਬਲਿਕ ਤੋਂ ਕੀ ਕੋਆਪਰੇਸ਼ਨ ਦੀ ਭਾਵਨਾ, ਤੁਸੀਂ ਕੀ ਮੰਗ ਰੱਖਦੇ ਹੋ?
ਸਾਨੂੰ ਡਿਊਰਿੰਗ ਚੈਕਿੰਗ ਇਹ ਸਾਡੇ ਧਿਆਨ ਦੇ ਵਿੱਚ ਆਇਆ, ਕਾਫੀ ਸਮੇਂ ਤੋਂ ਧਿਆਨ ਦੇ ਵਿੱਚ ਆਇਆ ਕਿ ਲੋਕ ਜਿੱਥੇ ਵੀ ਬੈਠਦੇ ਨੇ, ਉਹ ਆਪਣੇ ਆਸੇ-ਪਾਸੇ ਤੋਂ ਅਵੇਅਰ ਨਹੀਂ ਰਹਿੰਦੇ ਕਿ ਉੱਥੇ ਕੋਈ ਲਵਾਰਿਸ ਚੀਜ਼ ਪਈ ਹੈ। ਤਾਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਲਵਾਰਿਸ ਚੀਜ਼ ਮਿਲਦੀ, ਉਸ ਨੂੰ ਨਜ਼ਰਅੰਦਾਜ਼ ਨਾ ਕਰੋ, ਤਾਂ ਤੁਰੰਤ ਸਾਨੂੰ ਸੂਚਨਾ ਦਿਓ ਤਾਂ ਜੋ ਕੋਈ ਇਹੋ ਜਿਹੀ ਘਟਨਾ ਨੂੰ ਅਸੀਂ ਸਮੇਂ ਰਹਿੰਦੇ ਹੀ ਰੋਕ ਸਕੀਏ।
ਹੈਲਪਲਾਈਨ ਨੰਬਰ ਵੀ?
ਹਾਂ ਬਿਲਕੁਲ, ਹੈਲਪਲਾਈਨ ਨੰਬਰ, ਰੇਲਵੇ ਦਾ ਹੈਲਪਲਾਈਨ ਨੰਬਰ ਇੱਕ ਤਿੰਨ ਨੌਂ ਹਮੇਸ਼ਾ ਤੋਂ ਐਕਟਿਵ ਹੈ। ਇਸ ਤੋਂ ਇਲਾਵਾ ਜੀ ਆਰ ਪੀ ਤੇ ਆਰ ਪੀ ਐਫ ਦਾ ਜੋ ਪੁਲਿਸ ਸਟੇਸ਼ਨ ਦਾ ਨੰਬਰ ਹੈ, ਉਹ ਰੇਲਵੇ ਸਟੇਸ਼ਨ ਤੇ ਅਸੀਂ ਡਿਸਪਲੇ ਕੀਤਾ ਹੋਇਆ ਜੀ।
ਜੀ ਬਿਲਕੁਲ, ਸੰਤੁਸ਼ਟੀ ਜਤਾਈ ਹੈ ਕਿ ਇਸ ਤਰੀਕੇ ਦੇ ਨਾਲ ਲੁਧਿਆਣਾ ਰੇਲਵੇ ਸਟੇਸ਼ਨ ਤੇ ਚੈਕਿੰਗ ਚੱਲ ਰਹੀ ਹੈ। ਇਹ ਵੀ ਤੁਹਾਨੂੰ ਤਸਵੀਰਾਂ ਲਗਾਤਾਰ ਵੀਡੀਓ ਦੇ ਮਾਧਿਅਮ ਰਾਹੀਂ ਦਿਖਾ ਰਹੇ ਆ। ਬੇਝਿਜਕ ਹੋ ਕੇ ਲੁਧਿਆਣਾ ਰੇਲਵੇ ਸਟੇਸ਼ਨ ਤੁਸੀਂ ਸਫ਼ਰ ਆਪਦਾ ਮੁਕੰਮਲ ਕਰ ਸਕਦੇ ਹੋ। ਜੁੜੇ ਰਹੋ Jan Hetaishi ਦੇ ਨਾਲ।